ਸਾਰੇ ਇਕੱਠੇ ਬੈਠੇ ਆ। ਕਹਿੰਦੇ ਵੀ 5000 ਰੁਪਿੰਦਰ ਦੋਦੇ ਦੀਆਂ ਪੰਜ ਕਬੱਡੀਆਂ ਦੇ ਉੱਪਰ ਉਹ ਬਣਦਾ, ਵੇਖਿਓ ਕੀ।
ਧਨੋਆ ਪਹੁੰਚਿਆ ਹੋਇਆ ਏ। ਆਓ ਕੈਨੇਡਾ ਤੋਂ ਨਾਲ ਅੰਬ ਸਾਡਾ ਵੀਰ ਆਇਆ ਹੋਇਆ ਏ। ਆਓ ਬੱਲੇ।
ਬੱਲੇ, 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 ਬੱਲੇ।
ਛੱਡ
ਡਰ ਕੇ ਨਹੀਂ ਭੱਜਦੇ।
ਭੱਜਦੇ, ਛੱਡ ਕੇ ਨਹੀਂ ਭੱਜ। ਅਗਲੀ ਕਬੱਡੀ ਭਲਵਾਨ ਦੀ ਪੈ ਗਈ ਮੇਰੇ ਮਿੱਤਰੋ। ਹੋ ਜੀ ਪਾਸੇ, ਲੈ ਵੀ ਸ਼ਹਿਨਾਜ਼ ਸੰਧੂ, ਆ ਜਾ ਭੱਜ ਕੇ, ਦੱਸ ਦੇ ਕਿਹਨੂੰ ਕਿੰਨੇ ਦੇਣੇ ਆ।
ਉਹਨਾਂ ਮਿੱਤਰਾਂ ਨੇ ਐਲਾਨ ਕੀਤਾ ਹੈ, ਹਰਜੀਤ ਸਿੰਘ ਜੀ ਸਿੱਧੂ, ਸਾਡੇ ਮਾਸਟਰ ਜੀ ਨੇ, ਸ਼ੀਰਾ ਮਾਣ ਹੈ ਜ਼ਿੰਦਗੀ ਦਾ, ਦੌਲਤਪੁਰੇ ਦੀ ਧਰਤੀ, ਇਹ ਦਿਲੋਂ ਦੁਆਵਾਂ ਨੇ। ਇੱਧਰ ਕਹਿੰਦੇ ਚੱਕੇ ਜਾਮ, ਇਹ ਕਹਿੰਦੇ ਕਲਿਆਣਾ, ਇਹ ਵੀ ਜੱਟ ਲੁਧਿਆਣੇ ਦਾ, ਇਹ ਕਹਿੰਦੇ ਵਿੱਕੀ ਜੰਗਪੁਰੀਆ। ਆਓ ਜਦੋਂ ਆ ਸਵਾਦ ਹੈ ਕਬੱਡੀ ਦਾ, ਪਤਾ ਲੱਗਦਾ ਮੇਲਾ ਚੱਲਦਾ ਹੈ। ਆ ਭੰਗੜੇ ਭੁੰਗੜੇ ਓਏ ਝੋਕ ਹਰੀਹਰ ਦੇ ਵਿੱਚ ਪੈਂਦੇ ਆ।
ਲੈ ਵੀ ਝੋਕ।
ਤਾਰ ਬਾਈ।